ਸਰਦਾਰ ਕਰਨੈਲ ਸਿੰਘ ਜੀ ਤੇ ਗੁਰਜੰਟ ਸਿੰਘ ਜੀ ਉਹ ਵਿਸ਼ੇਸ਼ ਤੌਰ ਤੇ ਪੁੱਜੇ, ਉਹਨਾਂ ਦੇ ਇੱਥੇ ਪੁੱਜਣ ਤੇ ਸਾਰੀ ਪ੍ਰਬੰਧਕ ਕਮੇਟੀ ਨੂੰ ਜੀ ਆਇਆਂ ਆਖਿਆ ਜਾਂਦਾ ਹੈ।
ਹੈਲੋ ਬਾਈ, ਮੈਚ ਸ਼ੁਰੂ ਹੋ ਗਿਆ। ਆਓ ਬੱਗੇ ਪਿੰਡ ਵਾਲਾ ਦੁੱਲਾ ਆ ਗਿਆ। ਆਓ ਦੁੱਲਾ, ਦੁੱਲਾ ਬੱਗੇ ਪਿੰਡ ਵਾਲਾ, ਸਰਦਾਰ ਸੇਵਾ ਸਿੰਘ ਰਾਣੇ ਨੂੰ ਕਹਿੰਦੇ ਮਾਣ ਆ ਮੇਰੇ ਮਿੱਤਰੋ। ਸਟਾਰ ਆਟੋ ਬਾਡੀ ਦਾ ਸਰੀ ਦੇ ਵਿੱਚ ਵੱਡਾ ਨਾਮ ਹੈ। ਆਏ ਖਰਾਜੀ ਇਸ ਸਮੇਂ ਅਗਲੀ ਕਬੱਡੀ ਪਾਉਣ ਦੇ ਲਈ ਵਧਿਆ ਹੈ। ਕਦੇ ਪਿੱਥੋਂ ਵਾਲੇ ਖਰਾਜੀ ਦੇ ਚਰਚੇ ਹੋਏ ਹੈ। ਇਹ ਬਲਕਾਰ ਆ ਬੋਪਰ ਵਾਲਾ ਤੇ ਖਰਾਜੀ ਇਸ ਸਮੇਂ ਤਗੜਾ ਨੰਬਰ ਜੋੜਦਾ ਹੈ। ਆਹ ਖਿਡਾਰੀ ਦੀ ਵੀ ਕਹਿੰਦੇ ਅੱਜ ਕੱਲ ਚਰਚਾ ਹੈ। ਇਹ ਆ ਨੌਜਵਾਨ ਕਹਿੰਦੇ ਰਕੇਸ਼ ਬੋਪਰ ਵਾਲਾ ਇਸ ਸਮੇਂ ਕਬੱਡੀ ਪਾ ਰਿਹਾ ਹੈ। ਸਤੀਸ਼ ਸਰਪੰਚ ਕਹਿੰਦੇ ਆਹ ਟੀਮ ਨੂੰ ਲੈ ਕੇ ਪੁੱਜਿਆ ਹੈ ਮੇਰੇ ਮਿੱਤਰੋ। ਇੱਕ ਪਾਸੇ ਸੇਖੇ ਵਾਲਾ, ਇੱਕ ਪਾਸੇ ਪੱਖਰ ਵੱਢ ਵਾਲਾ। ਆਹ ਚਾਰ ਸਮਾਧ ਭਾਈ ਦੀ ਟੀਮ ਦੇ ਮੇਰੇ ਮਿੱਤਰੋ। ਆਹ ਪੱਖਰ ਵੱਢ ਵਾਲਾ ਤੇ ਬੋਪਰ ਵਾਲਾ। ਆਹ ਟੱਕਰ, ਆਹ ਟੱਕਰ, ਆਹ ਟੱਕਰ, ਆਹ ਟੱਕਰ, ਆਹ ਟੱਕਰ, ਆਹ ਟੱਕਰ ਤੇ ਨੰਬਰ ਰੇਡਰ ਦਾ, ਆਹ ਨੰਬਰ ਧਾਵੀ ਦਾ।
ਵਾਕਿਆ ਕਹਿੰਦੇ ਭਾਗੀਕਿਆਂ ਦੀ ਧਰਤੀ ਦਾ ਮਹਿਤਾਬ ਅਗਲੀ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। ਸੋਨੂ ਆਏ, ਨਾਲ ਕਹਿੰਦੇ ਬਲਕਰਨ ਆਏ ਤੇ ਕਹਿੰਦੇ ਗੱਲਾਂ ਦੁੱਲੇ ਦੀਆਂ ਦੋ ਕਬੱਡੀਆਂ ਫੱਲੀ ਗਿੱਲ ਯੂ ਐਸ ਏ ਵਾਲਾ, ਉਹਨਾਂ ਦੇ ਵੱਲੋਂ ਪੰਜ ਹਜ਼ਾਰ ਦੀਆਂ। ਕਾਲਾ ਕੈਨੇਡਾ, ਪਾਲਾ ਕੈਨੇਡਾ ਤੇ ਭਜੀ ਯੂ ਐਸ ਏ, ਕਹਿੰਦੇ ਉਹਨਾਂ ਦੇ ਵੱਲੋਂ ਵੀ ਦੁੱਲੇ ਦੀਆਂ ਤਿੰਨ ਕਬੱਡੀਆਂ ਉਹ ਇਕਵੰਜਾ ਸੌ ਰੁਪਏ ਦੀਆਂ ਹੋਣਗੀਆਂ। ਆ ਬੋਪਰ ਵਾਲਾ ਪ੍ਰਵੀਨ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। ਇੱਕ ਕੰਨੀ ਕਹਿੰਦੇ ਬਾਦਲ ਸੇਖੇ ਵਾਲਾ, ਆ ਕਹਿੰਦੇ ਨੌਜਵਾਨ ਕਰਨ ਹੈ ਜਿਹਦਾ ਮੱਖਰਵੱਡ ਪਿੰਡ ਹੈ, ਬਾਰ-ਬਾਰ ਟਰਾਈਆਂ ਕਰਦਾ ਹੈ, ਨਵੀਂ ਉਮਰ ਦਾ ਮੁੰਡਾ ਹੈ। ਬਾਬਾ ਨਾਨਕ ਮਿਹਰ ਕਰੇ, ਆਉਣ ਵਾਲੇ ਸਮੇਂ ਦੇ ਵਿੱਚ ਕਰਨ ਦਾ ਸਿੱਕਾ ਆਮ ਚੱਲਦਾ ਦੇਖਣਾ ਲੋਕਾਂ ਨੇ। ਰੇਡ ਪੈ ਗਈ ਖਰਾਜੀ ਦੀ ਤੇ ਇਸੀ ਸਾਹਿਬ ਕਰਿਓ ਗੱਲ।
ਆਓ ਸੋਰੇ ਵਾਲੀਆ ਗਗਨ, ਆਓ ਸੋਰੇ ਵਾਲੀਆ, ਆਓ ਸੋਰੇ ਵਾਲੀਆ, ਆਓ ਖਰਾਜੀ ਜੇ ਨੰਬਰ ਲੈ ਗਿਆ ਤੇ ਤਾੜੀਆਂ। ਆ ਮੇਲਾ ਬਣ ਗਿਆ। ਆਹ ਲੰਡੇ ਕਿਆਂ ਦੇ ਵਿੱਚ ਦੁਨੀਆ ਨਚਾਤੀ ਖਰਾਜੀ ਨੇ ਮੇਰੇ ਮਿੱਤਰੋ। ਆਹ ਖਰਾਜੀ ਨੇ ਦੁਨੀਆ ਨਚਾਤੀ ਹੈ। ਆਏ ਦੁਨੀਆ ਦਾ ਚਹੇਤਾ ਰੇਡਰ ਜਲਾਲਪੁਰੀਆ ਪਾਲਾ ਕਹਿੰਦੇ ਕੱਲ ਮੇਰੇ ਮਿੱਤਰੋ ਬੱਗਿਆਂ ਵਾਲੇ ਦੁੱਲੇ ਦਾ ਯਾਰ ਚੌਦਾਂ ਟੱਚ ਦੇ ਨੌ ਜੱਫੇ ਲਾ ਗਿਆ।
ਇਹਦੇ ਇੱਕ ਮਿੰਟ, ਇਹਦੀਆਂ ਤਿੰਨ ਕਬੱਡੀਆਂ ਤੇ ਪਾਲਾ ਪਾਲਾ ਯੂ ਐਸ ਏ, ਫੱਲੀ ਯੂ ਐਸ ਏ, ਕਾਲਾ ਕੈਨੇਡਾ, ਉਹਨਾਂ ਦੇ ਵੱਲੋਂ ਇਕਵੰਜਾ ਸੌ ਰੁਪਇਆ ਲੱਗਿਆ ਤੇ ਨਾਲ ਬਾਈ ਦੋ ਕਬੱਡੀਆਂ ਦੁੱਲੇ ਦੀਆਂ ਫੱਲੀ ਹੋਰਾਂ ਦੇ ਵੱਲੋਂ ਹੀ ਹੈ। ਆ ਕੇ ਦੇਖ ਲਓ ਵੀ ਕਬੱਡੀ ਦੀਆਂ ਗੱਲਾਂ, ਕਬੱਡੀ ਦੀਆਂ ਬਾਤਾਂ, ਇੱਕ ਪਾਸੇ ਕਰਨ ਤੇ ਦੂਜੇ ਪਾਸੇ ਦੁੱਲਾ ਕਬੱਡੀ ਦਾ ਪੁਆਇੰਟ ਲੈ ਕੇ ਭੱਜਿਆ। ਅਗਲੀ ਕਬੱਡੀ ਭਾਗੀਕਿਆਂ ਵਾਲੇ ਮਹਿਤਾਬ ਦੀ ਆ ਗਈ ਹੈ।
ਲਓ ਮਹਿਤਾਬ ਕਬੱਡੀ ਪਾਉਣ ਦੇ ਲਈ ਵਾਧਾ ਹੈ ਮੇਰੇ ਮਿੱਤਰੋ। ਆਓ ਚਾਰ ਆ ਬਲਕਾਰ ਵਰਗੇ ਸਮੇਂ। ਆਓ ਨੌਜਵਾਨ ਕਹਿੰਦੇ ਬੂਟਾ ਨਦਾਣੇ ਦਾ ਤੇ ਗਗਨ ਸੋਰੇ ਵਾਲੀ ਹੈ। ਚਾਰਾਂ ਦੇ ਵਿੱਚ ਹੁਣ ਕੌਣ ਅੱਜ ਲੰਡੇ ਕੇ ਦਾ ਮੇਲਾ ਲੁੱਟਦਾ ਹੈ? ਆਓ ਗਗਨ ਸੋਰੇ ਵਾਲੀ ਹੈ, ਆਓ ਕਰਾਉਂਦਾ ਬੱਲੇ ਬੱਲੇ। ਜੇ ਮਹਿਤਾਬ ਭੱਜ ਗਿਆ ਤਾਂ ਮੇਲਾ ਬਣ ਜਾਣਾ ਮੇਰੇ ਮਿੱਤਰੋ। ਆਓ ਸੋਰੇ ਵਾਲੀਆ ਤੇ ਮਹਿਤਾਬ, ਆਓ ਬੱਲੇ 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 ਬੱਲੇ, ਪਰ ਸੋਰੇ ਵਾਲੀਆ ਤਗੜਾ ਜੱਫਾ ਲਾ ਗਿਆ।
ਇਧਰ ਸਾਡੇ ਦਰਮਿਆਨ ਸਰਦਾਰ ਹਰਮਨ ਸਿੰਘ ਜੀ ਜ਼ਿਲ੍ਹਾ ਪ੍ਰਧਾਨ ਵਿਸ਼ੇਸ਼ ਤੌਰ ਤੇ ਪਹੁੰਚੇ ਨੇ, ਉਹਨਾਂ ਨੂੰ ਅਸੀਂ ਜੀ ਆਇਆਂ ਆਖਦੇ ਆ, ਬਹੁਤ ਬਹੁਤ ਮਿਹਰਬਾਨੀ, ਧੰਨਵਾਦ। ਇਧਰ ਗਗਨ ਦੇ ਡੈਡੀ ਵੀ ਆ ਗਏ ਐ।
ਲੈ ਵੀ ਇੱਕ ਮਿੰਟ, ਗੇਮ ਵੀਰੇ ਕਿਸੇ ਦੀ ਨਹੀਂ ਹੋਣੀ। ਗਰਾਊਂਡ ਦਾ ਜਿਹੜਾ ਡਿਸਪਲਿਨ ਬਣਾ ਕੇ ਰੱਖੀਏ ਤੇ ਗੱਲ ਬਹੁਤ ਵਧੀਆ ਹੋਵੇਗੀ। ਸਾਡੇ ਪ੍ਰਬੰਧਕਾਂ ਦੇ ਵੱਲੋਂ ਇੱਕ ਹੁਕਮ ਲੱਗਿਆ ਵੀ ਕਿਸੇ ਦੀ ਕੋਈ ਗੇਮ ਨਹੀਂ ਹੋਣੀ, ਤੇ ਨਾਲ ਦੀ ਨਾਲ ਜੇ ਗਰਾਊਂਡ ਦੇ ਵਿੱਚ ਆਪਾਂ ਗਰਾਊਂਡ ਸਾਫ਼ ਰੱਖੀਏ, ਕਲੀਅਰ ਰੱਖੀਏ, ਡਿਸਪਲਿਨ ਦੇ ਵਿੱਚ ਰੱਖੀਏ ਤੇ ਬਹੁਤ ਵਧੀਆ ਗੱਲ ਹੋਵੇਗੀ। ਬਹੁਤ ਵੱਡਾ ਧੰਨਵਾਦ। ਆ ਕਿਤੇ ਕਬੱਡੀ ਪਾਉਣ ਦੇ ਲਈ ਇਹਦਾ ਸਮਾਧ ਭਾਈ ਪਿੰਡ ਹੈ ਤੇ ਖਰਾਜੀ ਕਬੱਡੀ ਪਾ ਕੇ ਵਾਪਸ ਮੁੜਿਆ। ਅਗਲੀ ਕਬੱਡੀ ਬੌਪਰ ਵਾਲਾ, ਸੰਗਰੂਰ ਦੀ ਹੱਦ ਦੇ ਉੱਤੇ ਪਿੰਡ ਪੈਂਦਾ, ਪੰਜਾਬ ਦਾ ਲਾਸਟ ਬੌਪਰ। ਇਸ਼ਾਰੇ ਵਰਗੇ ਕਹਿੰਦੇ ਦੁਨੀਆ ਦੇ ਮੰਨੇ ਪਰਮੰਨੇ ਖਿਡਾਰੀ ਹੈ, ਪਰ ਪ੍ਰਵੀਨ ਫੋਰ ਟਰੈਕਟਰਾਂ ਦਾ ਜੇਤੂ, ਮੋਟਰਸਾਈਕਲਾਂ ਦਾ ਜੇਤੂ, ਇਹ ਘੋੜਿਆਂ ਦਾ ਜੇਤੂ ਕਬੱਡੀ ਖਿਡਾਰੀ ਇਸ ਵਕਤ। ਆਓ ਕਰਨ ਕਰਨ ਇਹਦਾ ਪੱਖਰ ਵੱਢ ਪਿੰਡ ਹੈ, ਇਹ ਗੁੰਦਰੂ ਦਾ ਭਤੀਜਾ ਹੈ ਜਿਹੜਾ ਟਰਾਈ ਕਰਦਾ ਹੈ, ਪਰ ਪੁਆਇੰਟ ਧਾਵੀ ਦੇ ਖਾਤੇ ਦੇ ਵਿੱਚ ਜਾਗੜਿਆ ਹੈ। ਸੁਖਮੰਦਰ ਸਿੰਘ ਸੁੱਖੀ ਭਾਗੀ ਕਿਆਂ ਵਾਲਾ, ਜਿਹਨੇ ਕਦੇ ਗੁਰਪ੍ਰੀਤ ਗੋਪੀ ਧੂੜਕੋਟੀਏ ਵਰਗੇ ਦੁਨੀਆ ਦੇ ਮੰਨੇ ਪਰਮੰਨੇ ਖਿਡਾਰੀ ਆਓ ਦੁਨੀਆ ਨੂੰ ਦਿੱਤੇ ਆ, ਉਹਦਾ ਪਿੰਡ ਆ ਭਾਗੀ ਕੇ ਤੇ ਭਾਗੀ ਕੇ ਦੀ ਧਰਤੀ ਦਾ ਮਹਿਤਾਬ ਕਬੱਡੀ ਪਾ ਰਿਹਾ ਹੈ। ਖੋਸਾ ਕੋਟਲਾ ਤੇ ਭਿੰਡਰ ਕਲਾਂ ਤੋਂ ਬਾਅਦ ਜੇ ਗੱਲਾਂ ਬਾਤਾਂ ਟਿਕਾਣੇ ਲੱਗਣਗੀਆਂ,
ਤੀਸਰਾ ਮੈਚ ਜਸਵਿੰਦਰ।
ਬੁੱਟਰ ਤੇ ਰਸੂਲਪੁਰ, ਬੁੱਟਰ ਤੇ ਰਸੂਲਪੁਰ, ਇਹ ਟੀਮਾਂ ਜਿਹੜੀਆਂ ਗਰਾਊਂਡ ਦੇ ਵਿੱਚ ਆ ਜਾਣ। ਬੁੱਟਰ ਤੇ ਰਸੂਲਪੁਰ ਅਗਲਾ ਮੈਚ ਹੋਣਾ। ਆ ਦੁੱਲਾ ਆ ਗਿਆ ਫੱਲੀ ਯੂ ਐਸ ਏ ਨਾਲ, ਕਹਿੰਦੇ ਪਾਲਾ ਯੂ ਐਸ ਏ ਤੇ ਕਾਲਾ ਕੈਨੇਡਾ, ਉਹਨਾਂ ਭਰਾਵਾਂ ਦੇ ਵੱਲੋਂ ਆ ਦੁੱਲੇ ਦੀਆਂ ਦੂਜੀ ਹੋ ਗਈ।
ਲਓ ਤੀਜੀ ਕਬੱਡੀ ਹੈ, ਤੀਸਰੀ ਰੇਡ ਆ ਕਹਿੰਦੇ। ਆਓ ਸਾਹਮਣੇ ਪਈ ਰੇਡ ਬੱਗੇ ਪਿੰਡ ਵਾਲਾ ਦੁੱਲਾ।
ਲੈ ਵੀ ਘੋਨੇ ਵੱਲੋਂ ਦੋ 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 ਹਜ਼ਾਰ ਰੁਪਇਆ ਲੱਗਿਆ, ਨਾਲ ਹੋਰ ਘੋਨੇ ਵੱਲੋਂ ਦੋ ਲੱਗਿਆ। ਅਗਲੀ ਕਬੱਡੀ ਕਹਿੰਦੇ ਖਰਾਜੀ ਸਮਾਧ ਵਾਲਾ ਕਬੱਡੀ ਪਾ ਰਿਹਾ।
ਲਓ ਖਰਾਜੀ ਸਮਾਧ ਵਾਲਾ ਅਗਲੀ ਕਬੱਡੀ ਪਾਉਣ ਦੇ ਲਈ ਵਧਿਆ ਹੈ। ਚਾਰ ਨੇ, ਆਓ ਚਾਰੋਂ ਤਿਆਰ ਨੇ। ਹੁਣ ਕੌਣ ਕਰਵਾਵੇਗਾ ਬੱਲੇ ਬੱਲੇ? ਬੂਟਾ ਨਦਾਣੇ ਵਾਲਾ ਇਧਰਲੇ ਪਾਸੇ, ਆਓ ਨੰਬਰ ਧਾਵੀ ਦਾ। ਅਗਲੀ ਰੇਡ ਬੋਪਰ ਵਾਲਾ ਰਕੇਸ਼ ਇਸ ਸਮੇਂ ਪਾਉਣ ਦੇ ਲਈ ਤਿਆਰ ਹੈ। ਆ ਗੱਭਰੂ ਦੀ ਵੀ ਚੜ੍ਹਤ ਹੈ, ਚੜ੍ਹਾਈ ਹੈ। ਅੱਜ ਦੇ ਸਮੇਂ ਦੇ ਵਿੱਚ ਕਹਿੰਦੇ ਚਰਚਾ ਹੁੰਦੀ ਹੈ ਸੁਣਾਓ ਜਾਂਦੀ। ਆਓ ਸਾਹਮਣੇ ਪਈ ਫਿਰ ਰੇਡ, ਹੁਣ ਕਿਹੜਾ ਖਿਡਾਰੀ ਬੱਲੇ ਬੱਲੇ ਕਰਵਾਵੇਗਾ? ਆ ਬਾਦਲ ਸੇਖੇ ਵਾਲਾ ਇਸ ਸਮੇਂ ਆਹ ਕਰਦਾ ਟਰਾਈ, ਆਹ ਲੱਗਦਾ ਜ਼ੋਰ ਦੋਨੋਂ ਖਿਡਾਰੀਆਂ ਦੇ ਦਰਮਿਆਨ। ਆਹ ਟੱਕਰ ਪਿਆਰ ਦੇ ਨਾਲ। ਆਹ ਨੰਬਰ ਰਕੇਸ਼ ਬੋਪਰੀ ਹੈ, ਆਪਣੀ ਟੀਮ ਦੇ ਲਈ ਜੋੜਦਾ ਹੈ। ਮੈਚ ਸਮਾਪਤ ਆ ਜੀ, ਬੋਪਰ ਦੀ ਟੀਮ ਜਿੱਤ ਹੋ ਰਹੀ ਹੈ।
ਮੈਚ ਬੋਪਰ ਦੀ ਟੀਮ ਜਸ।
ਵਾਓ, ਇਧਰ ਮੇਰੇ ਵੀਰੋ।